ਪੂਰੀ ਦੁਨੀਆ ਦੀ ਜਿਹੜੀ ਸਿਆਸਤ ਹੈ, ਇਸ ਵੇਲੇ ਜਿਹੜਾ ਉਹਦਾ ਦਰਜਾ ਹਰਾਰਤ ਹੈ, ਉਹ ਪੂਰਾ ਸਿਖਰਾਂ ਤੇ ਹੈ। ਚਾਹੇ ਆਪਾਂ ਭਾਰਤ ਦੇ ਵਿੱਚ, ਕਿਉਂਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਜੇਕਰ ਉੱਥੇ ਲਗਾਤਾਰ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਬਹੁਤ ਕੁਝ ਹੋ ਰਿਹਾ। ਪਾਕਿਸਤਾਨ ਦੇ ਵਿੱਚ ਚੋਣਾਂ ਹੋ ਕੇ ਹਟੀਆਂ ਨੇ, ਪਰ ਜਿੱਦਾਂ ਦੀਆਂ ਚੋਣਾਂ ਹੋਈਆਂ, ਜਿੱਦਾਂ ਦੇ ਨਤੀਜੇ ਆਏ, ਉੱਥੇ ਦਰਜਾ ਹਰਾਰਤ ਬਹੁਤ ਜ਼ਿਆਦਾ ਵਧਿਆ ਹੋਇਆ। ਈਰਾਨ ਤੇ ਇਜ਼ਰਾਈਲ ਦੇ ਵਿੱਚ ਜੋ ਕੁਝ ਹੋਇਆ, ਮਿਡਲ ਈਸਟ ਦੇ ਵਿੱਚ ਜਿਹੜੀਆਂ ਹਾਲਾਤ ਬਹੁਤ ਜ਼ਿਆਦਾ ਜਿਹੜੇ ਆ ਵੋਲੇਟਾਈਲ ਨੇ, ਕਿਸੇ ਵੀ ਟਾਈਮ ਕੁਝ ਵੀ ਹੋਣ ਦੀਆਂ ਜਿਹੜੀਆਂ ਇਸ ਤਰੀਕੇ ਦੀਆਂ ਗੱਲਾਂ ਆਖੀਆਂ ਜਾ ਰਹੀਆਂ। ਯੂਐਸ ਦੇ ਵਿੱਚ ਇਲੈਕਸ਼ਨ ਜਿਹੜੇ ਹੋਣ ਜਾ ਰਹੇ ਨੇ, ਉੱਥੇ ਡੋਨਲਡ ਟਰੰਪ ਦੀ ਦੁਬਾਰਾ ਵਾਪਸੀ ਦੇ ਆਸਾਰ ਨੇ, ਤਾਂ ਉੱਥੇ ਜਿਹੜਾ ਸਿਆਸੀ ਪਾਰਾ ਜਿਹੜਾ ਉੱਪਰ ਨੂੰ ਜਾ ਰਿਹਾ, ਨਵੰਬਰ ਦੇ ਵਿੱਚ ਉੱਥੇ ਚੋਣਾਂ ਹੋਣੀਆਂ। ਯੂਕੇ ਦੇ ਵਿੱਚ ਜਿਹੜਾ ਜਨਵਰੀ ਤੱਕ ਇਹਨਾਂ ਦੇ ਕੋਲ ਟਾਈਮ ਹੈ, ਜਨਵਰੀ ਤੱਕ ਇਹਨਾਂ ਨੇ ਇਲੈਕਸ਼ਨਸ ਕਰਵਾਉਣੇ ਆ, ਤੇ ਯੂਕੇ ਦੇ ਵਿੱਚ ਜਿਹੜਾ ਸਿਆਸੀ ਦਰਜਾ ਹਰਾਰਤ ਹੈ ਉਹ ਵੀ ਬਹੁਤ ਜ਼ਿਆਦਾ ਹੈ। ਜਿਹੜੀਆਂ ਪਾਰਟੀਆਂ ਆ ਉਹ ਇੱਕ ਦੂਸਰੇ ਦੇ ਉੱਤੇ ਜਿਹੜਾ ਉਹ ਉਹਨਾਂ ਦੇ ਬਾਰੇ ਕੁਝ ਨਾ ਕੁਝ, ਜਿਵੇਂ ਇੰਡੀਆ ਦੇ ਵਿੱਚ ਹਾਲਾਂਕਿ ਉਸ ਤਰੀਕੇ ਦਾ ਤਾਂ ਨਹੀਂ, ਬਟ ਸਟਿਲ ਤੇ ਕਾਫੀ ਦੁਨੀਆ ਦੇ ਵਿੱਚ ਆਪਾਂ ਕਹਿ ਸਕਦੇ ਜਿਹੜਾ ਕਿ ਸਿਆਸੀ ਦਰਜਾ ਹਰਾਰਤ ਹੈ ਉਹ ਕਾਫੀ ਜ਼ਿਆਦਾ ਹੈ। ਸੋ ਆਪਾਂ ਸ਼ੁਰੂਆਤ ਕਰਦੇ ਹਾਂ ਜਿਹੜਾ ਇੰਡੀਆ ਤੋਂ ਕਿ ਇੰਡੀਆ ਦੇ ਵਿੱਚ ਇਸ ਸਮੇਂ ਕੀ ਹੋ ਰਿਹਾ। ਮਾਨ ਸਾਹਿਬ ਨੇ ਕੇਜਰੀਵਾਲ ਸਾਹਿਬ ਨੂੰ ਮਿਲ ਕੇ ਕੀ ਕਿਹਾ, ਉਧਰੋਂ congress ਦੀ ਜਿਹੜੀ ਨਵੀਂ ਲਿਸਟ ਆ ਗਈ ਹੈ ਉਹ ਪੰਜਾਬ ਦੇ ਬਾਬਤ ਕੀ ਕਹਿ ਰਹੀ ਹੈ, harsimrat kaur badal ਜੀ ਦਾ ਬਿਆਨ ਸਾਹਮਣੇ ਆਇਆ। ਸੋ ਬਹੁਤ ਸਾਰੀਆਂ ਖਬਰਾਂ ਨੇ, ਉਹਦੇ ਤੇ ਗੱਲ ਕਰਨੀ ਹੈ। ਈਰਾਨ ਦਾ ਇਹ ਕਹਿਣਾ ਕਿ ਅਸੀਂ ਤਾਂ ਭਾਈ ਆਪਣਾ ਜਵਾਬ ਦੇ ਦਿੱਤਾ ਤੇ ਜੇਕਰ ਹੁਣ ਤੁਸੀਂ ਦੁਬਾਰਾ ਇਸ ਚੀਜ਼ ਨੂੰ ਹੋਰ ਵਧਾਉਂਦੇ ਹੋ ਤਾਂ ਫਿਰ ਇਸ ਤੋਂ ਵੀ ਤਗੜੇ ਜਿਹੜੇ ਜਵਾਬ ਦੀ ਉਮੀਦ ਰੱਖਿਓ। ਸੋ ਇਹਨਾਂ ਸਾਰੇ ਵਿਸ਼ਿਆਂ ਤੇ ਕਰਦੇ ਹਾਂ ਗੱਲ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਇਹ ਹੈ ਕਿ ਜੀ ਜੇਕਰ ਤੁਸੀਂ ਆਪਣੇ ਇਸ DEVINDER SINGH ਜਿਹੜਾ ਪਲੇਟਫਾਰਮ ਹੈ ਇਹਦੇ ਨਾਲ YouTube ਤੇ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਸੱਜਣਾ ਦੋਸਤਾਂ ਤੱਕ, ਤੇ ਜੇਕਰ ਤੁਸੀਂ TikTok ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਤੇ ਤੁਸੀਂ ਵੀ ਕਮੈਂਟ ਦੇ ਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਆਪਣੀ ਕੋਸ਼ਿਸ਼ ਹੈ ਕਿ ਆਪਾਂ ਤੁਹਾਡੇ ਨਾਲ, ਜਿਵੇਂ ਤੁਹਾਨੂੰ ਦੱਸਿਆ, ਇੱਕ ਤਾਂ ਲਗਾਤਾਰ ਆਹ ਇਲੈਕਸ਼ਨਾਂ ਦਾ ਸਾਲ ਹੈ, ਵੈਸੇ ਵੀ ਦੁਨੀਆ ਦੀਆਂ ਜਿਹੜੀਆਂ ਖਬਰਾਂ ਆ ਮਾਂ ਬੋਲੀ ਪੰਜਾਬੀ ਦੇ ਵਿੱਚ ਤੁਹਾਡੇ ਤੱਕ ਜਿਹੜੀਆਂ ਪਹੁੰਚਾਈਆਂ ਜਾਣ, ਚਾਹੇ ਉਹ ਜੀਓ ਪੋਲਿਟਿਕਸ ਦੇ ਵਿੱਚ ਜੋ ਕੁਝ ਹੋ ਰਿਹਾ ਉਹ, ਜਾਂ ਚਾਹੇ ਜਿਹੜਾ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਕਿਉਂਕਿ ਜੇਕਰ ਆਪਾਂ ਪੰਜਾਬੀ ਦੀ ਗੱਲ ਕਰਦੇ ਹਾਂ ਤੇ ਸਾਨੂੰ ਪੰਜਾਬ ਤੇ ਦੋਹਾਂ ਪੰਜਾਬਾਂ ਦੀ ਗੱਲ, ਚਾਹੇ ਉਹ ਜਿਹੜਾ ਵਾਹਗੇ ਦੇ ਇੱਧਰਲੇ ਪਾਸੇ ਪੰਜਾਬ ਹੈ ਚਾਹੇ ਉੱਧਰਲੇ ਪਾਸੇ ਆ, ਸੋ ਦੋਹਾਂ ਪੰਜਾਬਾਂ ਦੀ ਜਿਹੜੀ ਗੱਲ ਹੈ ਮਾਂ ਬੋਲੀ ਪੰਜਾਬੀ ਦੇ ਵਿੱਚ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚਾਉਂਦੇ ਰਹੀਏ। ਸੋ ਆ ਜਾਓ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਜਿਹੜੀ congress ਦੀ ਨਵੀਂ ਲਿਸਟ ਆਈ ਹੈ ਇਹਦੇ ਵਿੱਚ ਇਹਨਾਂ ਨੇ ਜਿਹੜੇ ਆ 10 ਨਾਮ ਐਲਾਨੇ ਨੇ, ਜਿਹੜੇ ਇਹਦੇ ਵਿੱਚ ਇੱਕ ਤਾਂ ਖਾਸ ਕਨ੍ਹਈਆ ਕੁਮਾਰ, ਕਿਸੇ ਵੀ ਜਿਹੜੇ ਆ ਉਹਨਾਂ ਨੂੰ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ, ਤੇ ਕਨ੍ਹਈਆ ਕੁਮਾਰ JNU ਤੋਂ ਤੇ ਪਿਛਲੇ 2014 'ਚ ਜਦੋਂ ਮੋਦੀ ਸਾਹਿਬ ਦੀ ਹਕੂਮਤ ਬਣਦੀ ਆ ਉਹਨਾਂ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਇਹ ਐਜ਼ ਆ ਆਪੋਜੀਸ਼ਨ ਲੀਡਰ ਦੇ ਤੌਰ ਤੇ ਇਹ ਉੱਭਰੇ ਸੀਗੇ, ਉਦੋਂ ਤਾਂ congress ਦੇ ਵਿੱਚ ਨਹੀਂ ਸੀ, ਤੇ ਪਰ ਉਸ ਤੋਂ ਬਾਅਦ ਤੁਹਾਨੂੰ ਪਤਾ ਬੇਗੂਸਰਾਏ ਤੋਂ ਲੜੇ ਵੀ ਇਹ, ਪਰ ਉਸ ਤੋਂ ਬਾਅਦ ਇਹ ਨਹੀਂ ਜਿਹੜਾ ਜਿੱਤ ਹਾਸਲ ਕਰ ਸਕੇ। ਤਾਂ ਹੁਣ ਜਿਹੜਾ congress ਪਾਰਟੀ ਨੇ ਇਹਨਾਂ ਨੂੰ ਨਾਰਥ ਈਸਟ ਦਿੱਲੀ ਤੋਂ ਜਿਹੜੀ ਆ ਸੀਟ ਜਿਹੜੀ ਆ ਇਹਨਾਂ ਨੂੰ ਟਿਕਟ ਦੇ ਦਿੱਤੀ ਆ। ਸੋ ਕਨ੍ਹਈਆ ਕੁਮਾਰ ਜਿਹੜੇ ਆ ਦਿੱਲੀ ਤੋਂ congress ਦੇ ਉਮੀਦਵਾਰ ਹੋਣਗੇ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਜਿਹੜੇ congress ਹੈ ਇਕੱਠੇ ਹੋ ਕੇ ਚੋਣਾਂ ਲੜ ਰਹੇ ਨੇ।
ਤੇ ਇਹਨਾਂ ਦੇ ਖਿਲਾਫ ਹੋਣਾ ਜੀ ਮਨੋਜ ਤਿਵਾਰੀ ਨੇ ਜਿਹੜੇ ਆਪਣੇ ਇਧਰੋਂ BJP ਦੇ ਵੱਲੋਂ, ਤੇ ਜੇ ਮੈਂ ਗਲਤ ਨਹੀਂ ਤਾਂ ਮੇਰਾ ਖਿਆਲ BJP Delhi ਦੇ ਮੁਖੀ ਵੀ ਨੇ ਉਹ, ਤੇ ਕਾਫੀ ਸੈਲੈਬ੍ਰਿਟੀ ਦੇ ਤੌਰ ਤੇ ਵੀ ਜਿਹੜਾ ਇੰਡੀਆ ਦੇ ਵਿੱਚ ਜਾਣੇ ਜਾਂਦੇ ਨੇ ਉਹ। ਪੰਜਾਬ ਦੀ ਗੱਲ ਕਰੀਏ ਤਾਂ ਜੀ ਅੰਮ੍ਰਿਤਸਰ ਸੀਟ ਤੋਂ ਗੁਰਜੀਤ ਸਿੰਘ ਔਜਲਾ ਨੂੰ, ਸਿਟਿੰਗ MP ਨੇ, ਉਹਨਾਂ ਨੂੰ ਦੁਬਾਰਾ ਉੱਥੋਂ ਲੜਾਇਆ ਜਾ ਰਿਹਾ। ਜਲੰਧਰ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਆਪਾਂ ਬਹੁਤ ਵਾਰ ਤੁਹਾਡੇ ਨਾਲ ਇਹ ਖਬਰ ਸਾਂਝੀ ਕੀਤੀ ਸੀ ਕਿ ਉਹਨਾਂ ਨੂੰ ਟਿਕਟ ਮਿਲਣ ਦੇ ਬਹੁਤ ਜ਼ਿਆਦਾ ਆਸਾਰ ਨੇ ਤੇ ਟਿਕਟ ਉਹਨਾਂ ਨੂੰ ਮਿਲ ਗਈ ਹੈ। ਅਮਰ ਸਿੰਘ ਜੀ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਵੀ ਸਿਟਿੰਗ MP ਨੇ, ਉਹ ਵੀ ਬਣੇ ਰਹਿਣਗੇ। ਜੀਤ ਮਹਿੰਦਰ ਸਿੰਘ ਸਿੱਧੂ ਬਠਿੰਡਾ ਤੋਂ, ਇਹ ਜਿਹੜਾ ਇਹ ਥੋੜੀ ਜਿਹੀ ਇੰਟਰਸਟਿੰਗ ਡਿਵੈਲਪਮੈਂਟ ਹੈ। ਬਠਿੰਡਾ ਤੋਂ ਜਿਹੜਾ ਗੱਲਾਂ ਤਾਂ ਚੱਲ ਰਹੀਆਂ ਸੀਗੀਆਂ ਅਮਰਤਾ ਵੜਿੰਗ ਦੀਆਂ ਜਾਂ ਰਾਜਾ ਵੜਿੰਗ ਦੀਆਂ, ਪਰ ਇਹ ਟਿਕਟ ਮਿਲ ਗਈ ਆ ਜੀਤ ਮਹਿੰਦਰ ਸਿੰਘ ਸਿੱਧੂ ਨੂੰ। ਸੋ ਹੁਣ ਬਠਿੰਡਾ ਸੀਟ ਦੀਆਂ ਜਿਹੜੀਆਂ ਉੱਥੇ ਕਿਸ ਤਰੀਕੇ ਦਾ ਮੁਕਾਬਲਾ ਹੋਣ ਜਾ ਰਿਹਾ। ਅੱਛਾ, ਬਠਿੰਡਾ ਸੀਟ ਦਾ ਬਹੁਤ ਅਹਿਮ ਇਸ ਵਾਰ ਗੱਲ ਹੋ ਗਈ ਆ, ਪੰਜ ਕੋਨੀ ਮੁਕਾਬਲਾ ਹੁਣ ਆਪਾਂ ਇਹਨੂੰ ਮੰਨ ਸਕਦੇ ਹਾਂ, ਕਿਉਂਕਿ akali dal Amritsar ਦੀ ਵੀ ਜਦੋਂ ਸੰਗਰੂਰ ਪਿਛਲੀ ਵਾਰ ਜਿਮਨੀ ਚੋਣ ਹੋਈ ਆ ਤਾਂ ਤੁਹਾਨੂੰ ਪਤਾ ਕਿ ਜਿਹੜੇ ਸਰਦਾਰ ਮਾਨ ਹੈ ਉਹ ਜਿੱਤ ਗਏ ਸੀਗੇ ਸੰਗਰੂਰ ਤੋਂ, ਤੇ ਉਹਨਾਂ ਨੇ ਬਠਿੰਡਾ ਸੀਟ ਤੋਂ ਜਿਹੜਾ ਇਹਨਾਂ ਦਾ ਨਾਮ ਹੈ ਐਲਾਨਤਾ, ਲੱਖਾ ਸਿੰਘ ਸਿਧਾਣਾ ਜਿਹੜੇ ਨੇ, ਲੱਖਾ ਸਿਧਾਣਾ ਬਾਈ ਜੀ, ਉਹ akali dal Amritsar ਵੱਲੋਂ ਲੜਨ ਜਾ ਰਹੇ ਨੇ। ਸੋ ਬਠਿੰਡਾ ਦੀ ਸੀਟ ਤੇ ਜੀ ਇਧਰੋਂ akali dal Amritsar ਦੇ ਵੱਲੋਂ ਹੋ ਗਏ ਲੱਖਾ ਸਿਧਾਣਾ ਬਾਈ ਜੀ, ਤੇ ਬਠਿੰਡਾ ਦੀ ਸੀਟ ਤੋਂ ਜੀਤ ਮਹਿੰਦਰ ਸਿੰਘ ਸਿੱਧੂ ਹੋ ਗਏ congress ਦੇ। BJP ਤੋਂ ਨਾਮ ਚੱਲ ਰਿਹਾ ਹੈ ਆਪਣਾ ਪਰਮਪਾਲ ਕੌਰ ਸਿੱਧੂ ਦਾ, ਦੂਸਰੇ ਪਾਸੇ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਖੁੱਡੀਆਂ ਸਾਹਿਬ ਨੇ, ਤੇ ਅਕਾਲੀ ਦਲ ਬਾਦਲ, ਅਕਾਲੀ ਦਲ ਬਾਦਲ ਦੇ ਵੱਲੋਂ ਜਿਹੜਾ harsimrat kaur badal ਜੀ ਆ, ਤੁਹਾਨੂੰ ਪਤਾ ਕਿ ਹਮੇਸ਼ਾ ਉਹ ਬਠਿੰਡੇ ਦੀ ਸੀਟ ਤੋਂ ਲੜਦੇ ਨੇ, ਤੇ ਉਹਨਾਂ ਨੇ ਕਿਹਾ ਕਿ ਵੀ ਵੈਸੇ ਪਾਰਟੀ ਦਾ ਫੈਸਲਾ, ਪਰ ਮੈਂ ਆਪਣਾ ਫੈਸਲਾ ਕਰ ਲਿਆ ਕਿ ਜੇ ਮੈਂ ਚੋਣ ਲੜਨੀ ਤਾਂ ਮੈਂ ਬਠਿੰਡਿਓਂ ਲੜਨੀ ਆ, ਕਿਉਂਕਿ ਜਦੋਂ ਅਕਾਲੀ ਦਲ ਦੀ ਪਹਿਲੀ ਸੂਚੀ ਆਈ ਆ ਉਹਦੇ ਵਿੱਚ ਜਦੋਂ ਉਹਨਾਂ ਦਾ ਨਾਮ ਨਹੀਂ ਸੀ ਤਾਂ ਬਹੁਤ ਸਾਰੀਆਂ ਜਿਹੜੀਆਂ ਚਰਚਾਵਾਂ ਸ਼ੁਰੂ ਹੋਈਆਂ ਕਿ ਹਰਸਿਮਰਤ ਕੌਰ ਜੀ ਦਾ ਨਾਮ ਕਿਉਂ ਨਹੀਂ ਹੈਗਾ। ਸੋ ਇਹ ਹੁਣ ਉਹਨਾਂ ਦੀ ਮੈਂ ਅੱਜ ਹੀ ਸਵੇਰੇ ਇੱਕ ਬਾਈਟ ਦੇਖ ਰਿਹਾ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਇਹ ਕਲੀਅਰ ਕਰਤਾ ਕਿ ਮੈਂ ਜੇ ਚੋਣ ਲੜਨੀ ਆ ਤਾਂ ਮੈਂ ਬਠਿੰਡੇ ਤੋਂ ਹੀ ਲੜਨੀ ਆ, ਖਾਸ ਕਰਕੇ ਕਿਉਂਕਿ ਲੱਖਾ ਸਿਧਾਣਾ ਬਾਈ ਵੀ ਜਿਹੜੇ ਬਠਿੰਡਾ ਦੇ ਵਿੱਚ ਚਲੇ ਗਏ ਨੇ। ਸੋ ਇਹ ਤੋਂ ਇਹ ਗੱਲ ਲੱਗ ਰਹੀ ਹੈ ਕਿ ਕਿਉਂਕਿ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਸਿੱਧੂ ਮੂਸੇਵਾਲੇ ਦੇ ਜਿਹੜੇ ਪਿਤਾ ਜੀ ਆ ਤਾਂ ਫਿਰ ਲੱਗਦਾ ਸੀ ਕਿ ਜੇਕਰ ਉਹ ਬਠਿੰਡਿਓਂ ਖੜਨਗੇ ਤਾਂ ਸ਼ਾਇਦ ਫਿਰ ਲੱਖਾ ਸਿਧਾਣਾ ਬਾਈ ਨਾ ਖੜਾ ਹੋਵੇ, ਤਾਂ ਤਕਰੀਬਨ ਲੱਗ ਰਿਹਾ ਕਿ ਸ਼ਾਇਦ ਬਲਕੌਰ ਸਿੰਘ ਸਿੱਧੂ ਹਜੇ ਜਿਹੜਾ ਉਹ ਐਕਟਿਵ ਰਾਜਨੀਤੀ ਦੇ ਵਿੱਚ ਨਹੀਂ ਆਉਣਗੇ। ਬਾਕੀ ਆਬਵੀਅਸਲੀ ਹਜੇ ਆਪਾਂ ਕਿਸੇ ਵੀ ਜਿਹੜੀ ਸੰਭਾਵਨਾ ਨੂੰ ਖਾਰਜ ਨਹੀਂ ਕਰ ਸਕਦੇ। ਸੋ ਇਹ ਬਠਿੰਡਾ ਦੀ ਸੀਟ ਪਰਮਪਾਲ ਕੌਰ ਸਿੱਧੂ ਦਾ ਵੀ ਜਦੋਂ ਨਾਮ ਐਲਾਨਿਆ ਗਿਆ ਉਧਰੋਂ harsimrat kaur badal ਜੀ ਦਾ ਵੀ ਕਾਫੀ ਅਹਿਮ ਹੋ ਜਾਣੀ ਆ। ਸੋ ਇਹ ਹੁਣ ਆਪਾਂ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਇਹਦੇ ਤੇ ਕਿਹੜੀਆਂ ਖਬਰਾਂ ਬਾਹਰ ਆਉਂਦੀਆਂ ਕਿ ਅੰਮ੍ਰਿਤਾ ਵੜਿੰਗ ਦਾ ਨਾਮ ਬਹੁਤ ਜ਼ਿਆਦਾ ਚੱਲ ਰਿਹਾ ਸੀਗਾ ਜਾਂ ਰਾਜਾ ਵੜਿੰਗ ਦਾ ਵੀ ਚੱਲ ਰਿਹਾ ਸੀਗਾ। ਸੋ ਹੁਣ ਕੀ ਜਿਹੜੇ ਅੰਮ੍ਰਿਤਾ ਵੜਿੰਗ ਆ ਉਹਨਾਂ ਨੂੰ ਕਿਸੇ ਹੋਰ ਸੀਟ ਵੱਲ ਨੂੰ ਭੇਜਿਆ ਜਾ ਸਕਦਾ ਜਾਂ ਰਾਜਾ ਸਾਹਿਬ ਨੂੰ ਕਿਸੇ ਹੋਰ ਵੱਲ ਨੂੰ ਭੇਜਿਆ ਜਾ ਸਕਦਾ, ਇਹਦੇ ਤੇ ਆਪਾਂ ਨਿਗਾਹ ਬਣਾ ਕੇ ਰੱਖਾਂਗੇ। ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਕਈ ਵਾਰ ਇਸ ਗੱਲ ਦਾ ਜ਼ਿਕਰ ਉਹਨਾਂ ਨੇ ਆਪਣੀ ਜਿਹੜੀ ਆ ਇੰਟਰਵਿਊ ਸੀਗੀ ਪੋਡਕਾਸਟ ਦੇ ਵਿੱਚ, ਉਹਨਾਂ ਨੇ ਇੱਕ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਵੈਸੇ ਤਾਂ ਮੈਂ ਚਾਹੁੰਦਾ ਨਹੀਂ, ਪਰ ਜੇਕਰ ਪਾਰਟੀ ਦਾ ਹੁਕਮ ਹੋਇਆ ਤਾਂ ਮੈਂ ਐਮਪੀ ਦੀ ਚੋਣ ਲੜ ਲਵਾਂਗਾ। ਤਾਂ ਜੇਕਰ ਮੈਨੂੰ ਸੰਗਰੂਰ ਤੋਂ, ਉਹਨਾਂ ਨੇ ਕਿਹਾ ਕਿ ਮੈਂ ਇਹ ਕਿਉਂਕਿ ਸੰਗਰੂਰ ਤੋਂ ਜਿਹੜੇ ਐਮਪੀ ਨੇ ਉਹ ਸਰਦਾਰ simranjit singh maan ਨੇ, ਇਸ ਤਰੀਕੇ ਦੀਆਂ ਖਬਰਾਂ ਵੀ ਮਿਲੀਆਂ ਕਿ ਖਹਿਰਾ ਸਾਹਿਬ ਤੱਕ ਸ਼ਾਇਦ ਜਿਹੜੀਆਂ ਕਿਆਸ ਅਰਾਈਆਂ ਨੇ ਕਿ ਉਹਨਾਂ ਤੱਕ ਕੁਝ ਪਹੁੰਚ ਵੀ ਹੋਈ ਆ ਕਿ ਕਿਹਾ ਗਿਆ ਕਿ ਜੇਕਰ ਤੁਸੀਂ ਇਸ ਸੀਟ ਤੋਂ ਨਾ ਆਵੋ, ਕਿਉਂਕਿ ਮਾਨ ਸਾਹਿਬ ਵੀ ਉਸੇ ਤਰੀਕੇ ਦੇ ਮਸਲੇ ਉਠਾਉਂਦੇ ਨੇ, ਇੱਧਰੋਂ ਖਹਿਰਾ ਸਾਹਿਬ ਵੀ ਆ। ਪਰ ਜਿਹੜੀ ਸੰਗਰੂਰ ਦੀ ਸੀਟ ਆ ਜੀ, ਉਹ ਭਗਵੰਤ ਮਾਨ ਸਾਹਿਬ ਦੀ ਹੋਮ ਸੀਟ ਆ। ਸੋ ਲੱਗਦਾ ਇਦਾਂ ਇਹ ਜਿਹੜੀਆਂ ਸਰਦਾਰ hamir singh ਉਹਨਾਂ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਕਿ ਲੱਗਦਾ ਇਦਾਂ ਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਬਹੁਤ ਹੇਠਲੇ ਲੈਵਲ ਤੇ ਜਾ ਕੇ ਜਿਹੜੀ ਮਾਨ ਸਾਹਿਬ ਦੀ ਬਹਿਸ ਹੋਈ ਆ ਨਾ, ਉਸ ਤੋਂ ਬਾਅਦ ਫਿਰ ਬਾਜਵਾ ਸਾਹਿਬ ਨੇ ਕਿਹਾ ਕਿ ਇਹਨਾਂ ਦੀ ਘਰੇਲੂ ਜਿਹੜੀ ਸੀ, ਇਹਨਾਂ ਦੀ ਬਠਿੰਡਾ ਸੀਟ ਹੈ, ਆਪਣੀ ਸੰਗਰੂਰ ਸੀਟ ਹੈ ਜਿਹੜੀ ਇਹਨਾਂ ਦੀ ਹੋਮ ਸੀਟ ਹੈ, ਫਿਰ ਇਹਨਾਂ ਨੂੰ ਅਸੀਂ ਮਾਤ ਵੀ ਉੱਥੋਂ ਦੇਣੀ ਆ। ਮੀਤ ਹੇਰ ਸਾਹਿਬ ਨੇ ਉੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ, ਤੇ ਉੱਥੇ ਟੱਕਰ ਜਿਹੜੀ ਬੜੀ ਅਹਿਮ ਹੋ ਜਾਣੀ ਹੈ ਇਸ ਵਾਰ ਕਿ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ, ਉਧਰੋਂ ਮਾਨ ਸਾਹਿਬ ਆਲਰੇਡੀ ਸਿਟਿੰਗ ਐਮਪੀ ਨੇ, ਇਧਰੋਂ ਦੂਸਰੇ ਮਾਨ ਸਾਹਿਬ ਜਿਹੜੇ ਸਾਡੇ ਚੀਫ ਮਿਨਿਸਟਰ ਨੇ ਉਹਨਾਂ ਦੇ ਵੱਲੋਂ ਮੀਤ ਹੇਰ ਸਾਹਿਬ ਆ। ਤੇ ਹੁਣ ਦੇਖਦੇ ਆ ਕਿ ਸੰਗਰੂਰ ਦੇ ਵਿੱਚ ਕਹਾਣੀ ਕਿੱਧਰ ਨੂੰ ਜਾਂਦੀ ਆ। ਵੈਸੇ ਢੀਂਡਸਾ ਪਰਿਵਾਰ ਨੂੰ ਟਿਕਟ ਨਹੀਂ ਮਿਲੀ ਤੇ ਇਕਬਾਲ ਸਿੰਘ ਝੂੰਦਾ ਜਿਹੜੇ ਅਕਾਲੀ ਦਲ ਦੇ ਵੱਲੋਂ ਹੋਣੇ ਆ। ਢੀਂਡਸਾ ਪਰਿਵਾਰ ਦੇ ਵੱਲੋਂ ਹਜੇ ਕੋਈ ਖਾਸ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿ ਉਹਨਾਂ ਨੇ ਕੀ ਕਰਨਾ ਜਾਂ ਨਹੀਂ ਕੀ ਕਰਨਾ, ਪਰ ਇਹ ਗੱਲਾਂ ਤਕਰੀਬਨ ਸਪਸ਼ਟ ਹੋਈਆਂ ਕਿ ਉਹ ਕੋਈ ਜ਼ਿਆਦਾ ਖੁਸ਼ ਨਹੀਂ। ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਪੁੱਛਿਆ ਨਹੀਂ ਗਿਆ, ਤੇ ਲੱਗਦਾ ਤਾਂ ਇਦਾਂ ਹੀ ਸੀ ਕਿ ਢੀਂਡਸਾ ਪਰਿਵਾਰ ਦੀ ਜਿਹੜੀ ਵਾਪਸੀ ਹੋਈ ਆ ਤੇ ਉਹ ਹੁਣ ਜਿਹੜਾ ਉਹ ਉਹਨਾਂ ਨੂੰ ਸੰਗਰੂਰ ਤੋਂ ਲੜਾਇਆ ਜਾਵੇਗਾ। ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਜਿਹੜੇ ਆ ਉਹਨਾਂ ਦੀ ਵੀ congress ਦੇ ਵਿੱਚ ਸ਼ਮੂਲੀਅਤ ਹੋਈ ਸੀ ਬੀਤੇ ਦਿਨਾਂ ਦੇ ਵਿੱਚ, ਤੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਆ ਉਹ congress ਦੇ ਉਮੀਦਵਾਰ ਹੋਣ ਜਾ ਰਹੇ ਨੇ। ਗਾਂਧੀ ਸਾਹਿਬ ਦਾ ਇੱਕ ਆਪਣਾ ਜਿਹੜਾ ਲੋਕਾਂ ਦੇ ਵਿੱਚ ਉਹਨਾਂ ਦੀ ਪਹਿਚਾਣ ਵੀ ਆ ਇੱਕ ਸਮਾਜ ਸੇਵੀ ਦੇ ਰੂਪ ਦੇ ਵਿੱਚ ਵੀ, ਤੇ ਨਾਲ ਦੀ ਨਾਲ 2014 ਤੋਂ 2019 ਤੱਕ ਉਹ ਆਮ ਆਦਮੀ ਪਾਰਟੀ ਦੇ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਨੇ। ਪਿਛਲੀ ਵਾਰ ਹਾਰ ਗਏ ਸੀ ਉਹ, ਪਰ ਇਸ ਵਾਰ ਜਿਹੜੀ ਆ ਉੱਥੇ ਵੀ ਸਥਿਤੀ ਕਾਫੀ ਅਹਿਮ ਬਣ ਜਾਣੀ ਆ। ਉੱਥੋਂ ਜਿਹੜੇ ਪ੍ਰਨੀਤ ਕੌਰ ਜੀ ਹਮੇਸ਼ਾ ਇੱਧਰੋਂ congress ਦੇ ਵੱਲੋਂ ਹੁੰਦੇ ਸੀ, ਕਿਉਂਕਿ ਉਹਨਾਂ ਨੇ BJP ਜੁਆਇਨ ਕਰ ਲਈ ਸੀ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੇ। ਸੋ ਹੁਣ ਜਿਹੜਾ ਉੱਥੋਂ ਦੇਖਦੇ ਹਾਂ ਕਿ ਇਹ ਕਿੱਧਰ ਨੂੰ ਕਹਾਣੀ ਜਾਂਦੀ ਹੈ। ਅੱਛਾ, ਇਹਦੇ ਨਾਲ ਨਾਲ ਜੇਕਰ ਆਪਾਂ ਹੋਰ ਗੱਲ ਕਰੀਏ ਤਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਆ ਮਿਲੇ ਨੇ ਕੇਜਰੀਵਾਲ ਸਾਹਿਬ ਨੂੰ, ਤੇ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਸਾਹਿਬ ਨੂੰ ਤਾਂ ਜਿਹੜੀਆਂ ਆਮ ਕੈਦੀਆਂ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਹੁੰਦੀਆਂ ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ। ਤੇ ਫਿਰ ਉਹਨਾਂ ਨੇ ਕਿਹਾ ਕਿ ਕੀ ਗਲਤ ਕਰਤਾ ਜੀ ਉਹਨਾਂ ਨੇ, ਹਸਪਤਾਲ ਬਣਾਤੇ ਲੋਕਾਂ ਦੇ ਲਈ, ਸਕੂਲ ਬਣਾਤੇ, ਤੇ ਇਹ ਕੋਈ ਗਲਤੀ ਕਰਤੀ ਉਹਨਾਂ ਨੇ ਵੀ ਉਹਨਾਂ ਦੇ ਨਾਲ ਇਸ ਤਰੀਕੇ ਦਾ ਸਲੂਕ ਹੋ ਰਿਹਾ। ਇਹਦੇ ਨਾਲ ਨਾਲ ਉਹਨਾਂ ਦੀਆਂ ਕੁਝ ਕੁ ਮੁਸ਼ਕਲਾਂ ਹੋਰ ਵੀ ਵਧੀਆਂ ਨੇ। ਸੁਪਰੀਮ ਕੋਰਟ ਦੇ ਅਰਜ਼ੀ ਲਗਾਈ ਗਈ ਸੀਗੀ ਕੇਜਰੀਵਾਲ ਸਾਹਿਬ ਦੇ ਕੇਸ ਦੇ ਸੰਬੰਧ ਦੇ ਵਿੱਚ, ਉਹਦੀ ਜਿਹੜੀ ਸੁਣਵਾਈ 29 ਅਪ੍ਰੈਲ ਨੂੰ ਹੋਣੀ ਆ। ਉਹ ਜਿਹੜੇ ਇਹਨਾਂ ਦੇ ਵਕੀਲ ਨੇ ਆਮ ਆਦਮੀ ਪਾਰਟੀ ਦੇ ਸਿੰਘਵੀ ਸਾਹਿਬ ਜਾਂ ਕੇਜਰੀਵਾਲ ਸਾਹਿਬ ਦੇ ਜਿਹੜੇ ਵਕੀਲ ਨੇ, ਉਹਨਾਂ ਦਾ ਕਹਿਣਾ ਸੀ ਕਿ ਜਲਦੀ ਤੋਂ ਜਲਦੀ ਸੁਣਵਾਈ ਹੋਣੀ ਚਾਹੀਦੀ ਹੈ, ਕਿਉਂਕਿ 19 ਅਪ੍ਰੈਲ ਨੂੰ ਪਹਿਲੀਆਂ ਚੋਣਾਂ ਦੀ ਸ਼ੁਰੂਆਤ ਚੋਣਾਂ ਦੀ ਹੋ ਜਾਣੀ ਆ, ਪਰ ਇਹ 29 ਅਪ੍ਰੈਲ ਨੂੰ ਜਿਹੜੀ ਹੁਣ ਇਹਨਾਂ ਦੀ ਉੱਥੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ। ਸੋ ਚੋਣਾਂ ਨੂੰ ਲੈ ਕੇ ਜੀ ਇਹ ਕਿਉਂਕਿ ਇੱਕ ਸਿਆਸੀ ਜਿਹੜਾ ਆਰਗੂਮੈਂਟ ਹੈ, ਜਦੋਂ ਕੇਜਰੀਵਾਲ ਸਾਹਿਬ ਜਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਨਾ ਵੀ ਚੋਣਾਂ ਦੇ ਸਮੇਂ ਤੁਸੀਂ ਸਾਡੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ, ਪਹਿਲਾਂ ਨਹੀਂ ਕੀਤਾ, ਬਾਅਦ ਚ ਨਹੀਂ ਕੀਤਾ, ਗੱਲ ਤਾਂ ਉਹਨਾਂ ਦੀ ਸਹੀ ਹੈ, ਪਰ ਨਾਲ ਦੀ ਨਾਲ ਫਿਰ ਦੂਜੇ ਪਾਸੇ ਕਿਉਂਕਿ ਇਹ ਚੀਜ਼ਾਂ ਆਮ ਤੌਰ ਤੇ ਪਾਕਿਸਤਾਨ ਦੇ ਵਿੱਚ ਹੁੰਦਾ ਬਹੁਤ ਦੇਖਿਆ। ਹੁਣ ਖਾਨ ਸਾਹਿਬ ਵੀ ਜਿਹੜਾ ਅਦਾਲਤਾਂ ਦੇ ਚੱਕਰ ਕੱਟ ਰਹੇ ਨੇ, ਪਹਿਲਾਂ ਨਵਾਜ਼ ਸ਼ਰੀਫ ਸਾਹਿਬ ਜਿਹੜੇ ਲਗਾਤਾਰ ਅਦਾਲਤਾਂ ਦੇ ਵਿੱਚ ਚੱਕਰ ਕੱਟਦੇ ਰਹੇ ਨੇ। ਇਹ ਜਦੋਂ ਇਸ ਤਰੀਕੇ ਦਾ ਕੇਸ ਹੁੰਦਾ ਨਾ, ਫਿਰ ਤੁਹਾਨੂੰ ਜਿਹੜੇ ਦੋ ਮਹਾਜ਼ ਹੁੰਦੇ ਉਹਨਾਂ ਦੋਹਾਂ ਤੇ ਲੜਨਾ ਪੈਂਦਾ, ਸਿਆਸੀ ਪੱਧਰ ਤੇ ਵੀ ਲੜਨਾ ਪੈਂਦਾ ਤੇ ਨਾਲ ਦੀ ਨਾਲ ਟੈਕਨੀਕਲ ਪੱਧਰ ਤੇ ਵੀ ਲੜਨਾ ਪੈਂਦਾ। ਹੁਣ ਟੈਕਨੀਕਲ ਪੱਧਰ ਤੇ ਤਾਂ ਇਹਨਾਂ ਦੇ ਜਿਹੜੀਆਂ ਇਹਨਾਂ ਨੇ ਅਪੀਲਾਂ ਦਲੀਲਾਂ ਦੇਣੀਆਂ, ਆਪਣੇ ਸਬੂਤ ਦੇਣੇ, ਜੋ ਵੀ ਆਪਣਾ ਪੱਖ ਰੱਖਣਾ, ਉਹ ਵੀ ਨਾਲ ਹੀ ਆ। ਹੁਣ ਪੋਲੀਟੀਕਲ ਪੱਧਰ ਤੇ, ਸਿਆਸੀ ਪੱਧਰ ਤੇ ਇਹਨਾਂ ਦੇ ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ, ਚੋਣਾਂ ਦੇ ਲਾਗੇ ਜਾ ਕੇ ਤੁਸੀਂ ਗ੍ਰਿਫਤਾਰ ਕਰ ਲਿਆ, ਤਾਂ ਫਿਰ ਬੀਤੇ ਦਿਨਾਂ ਦੇ ਵਿੱਚ ਦੂਜੇ ਪਾਸਿਓਂ ਵੀ ਇਹ ਗੱਲ ਆਈ ਸੀ ਕਿ ਭਾਈ ਚੋਣ ਲੜਨੀ ਆ ਜਾਂ ਤੁਸੀਂ ਦੇਸ਼ ਦੇ ਲੀਡਰ ਹੋ ਤੇ ਜੇਕਰ ਤੁਹਾਡੇ ਤੇ ਕੋਈ ਆਰੋਪ ਹੈ ਤਾਂ ਫਿਰ ਤੁਸੀਂ ਕਾਨੂੰਨ ਤੋਂ ਉੱਪਰ ਥੋੜ੍ਹੇ ਹੋ। ਫਿਰ ਜੇਕਰ ਤੁਸੀਂ ਇਹ ਕੀ ਆਰਗੂਮੈਂਟ ਹੋਇਆ ਕਿ ਜੇਕਰ ਤੁਸੀਂ ਵੀ ਚੋਣ ਲੜਨੀ ਆ ਤਾਂ ਤੁਹਾਨੂੰ ਗ੍ਰਿਫਤਾਰ ਨਾ ਕੀਤਾ ਜਾਵੇ ਜਾਂ ਚੋਣ ਲੜਨੀ ਆ ਤਾਂ ਤੁਹਾਡੇ ਉੱਤੇ ਕਾਨੂੰਨ ਦਾ ਨਫਾਜ਼ ਨਹੀਂ ਹੋਣਾ। ਸੋ ਇਹ ਦੂਸਰੇ ਪਾਸਿਓਂ ਵੀ ਜਿਹੜਾ ਇਹ ਆਰਗੂਮੈਂਟ ਜਿਹੜਾ ਸਾਨੂੰ ਸੁਣਨ ਨੂੰ ਮਿਲ ਰਿਹਾ। BJP ਦੇ ਜਿਹੜਾ ਆਪਾਂ ਆਉਂਦੇ ਆ ਸੰਕਲਪ ਪੱਤਰ ਤੇ, ਇਸ ਵਾਰ ਤਾਂ ਚਲੋ ਉਹਨਾਂ ਨੇ ਮੋਦੀ ਦੀ ਗਾਰੰਟੀ ਦਾ ਨਾਮ ਹੀ ਦੇ ਦਿੱਤਾ। ਬਹੁਤ ਜ਼ਿਆਦਾ ਸੈਂਟਰਲਾਈਜੇਸ਼ਨ ਹੋ ਰਹੀ ਆ ਸਾਡੇ ਮੁਲਕ ਦੇ ਵਿੱਚ ਪਾਵਰ ਦੀ, ਇੱਕ ਤਾਂ ਵੈਸੇ ਹੀ ਲੰਬੇ ਸਮੇਂ ਤੋਂ ਹੀ ਆ, ਪਰ ਹੁਣ ਤਾਂ ਬਹੁਤ ਜ਼ਿਆਦਾ ਹੀ ਹੋ ਗਿਆ। ਜਿਹੜਾ ਇਹਨਾਂ ਦਾ ਇਹ ਉਹਦੇ ਤੇ ਫੋਟੋ ਵੀ ਸਿਰਫ ਦੋ ਜਾਣਿਆਂ ਦੀ ਆ, ਇੱਕ ਇਹਨਾਂ ਦੇ ਪ੍ਰਧਾਨ ਆ ਜਿਹੜੇ ਨੱਡਾ ਸਾਹਿਬ ਉਹਨਾਂ ਦੀ ਅਤੇ ਪ੍ਰਧਾਨ ਮੰਤਰੀ ਮੋਦੀ ਦੀ ਆ, ਜਿਹੜਾ ਹੈਗਾ ਆਪਣਾ ਸੰਕਲਪ ਪੱਤਰ ਦਾ ਜਿਹਨੂੰ ਵੈਸੇ BJP ਨਾਮ ਦਿੰਦੀ ਹੈ, ਤੇ ਉਹ ਇਸ ਵਾਰ ਉਹਦੇ ਤੇ ਮੋਦੀ ਦੀ ਗਾਰੰਟੀ ਦਾ ਵੀ ਉਹਨੂੰ ਨਾਮ ਦਿੱਤਾ ਗਿਆ, ਜਾਂ ਮੋਦੀ ਦੀ ਗਾਰੰਟੀ ਜਿਹੜਾ ਉਹਦੇ ਉੱਤੇ ਉਹ ਲਿਖਿਆ ਗਿਆ। ਮੈਨੀਫੈਸਟੋ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਆ ਰਹੀਆਂ ਨੇ। ਇਹਦੇ ਬਾਬਤ ਜਿਹੜੇ ਆਪਣੇ ਹੈਗੇ ਨੇ ਪੀਕੇ ਸਾਹਿਬ, ਪ੍ਰਸ਼ਾਂਤ ਕਿਸ਼ੋਰ ਸਾਹਿਬ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਹੁਣ ਲੋਕੀ ਇਸ ਵਿਸ਼ੇ ਤੇ ਗੱਲ ਕਰਦੇ ਨੇ ਕਿ ਜੇਕਰ ਭਾਰਤੀ ਜਨਤਾ ਪਾਰਟੀ ਜਿੱਤ ਜਾਂਦੀ ਆ ਜਾਂ ਉਹਨੂੰ ਜਿੰਨੀਆਂ ਸੀਟਾਂ ਕਹਿ ਰਹੇ 370 ਜਾਂ 400, ਗੱਲ ਇਸ ਵਿਸ਼ੇ ਤੇ ਹੋ ਰਹੀ ਹੈ ਕਿ ਜੇਕਰ ਇਹ ਜਦੋਂ ਪਾਵਰ ਦੇ ਵਿੱਚ ਆਉਣਗੇ ਤਾਂ ਇਹ ਕਰਨਗੇ ਕੀ, ਵੀ ਇਸ ਵਿਸ਼ੇ ਤੇ ਜ਼ਿਆਦਾ ਗੱਲ ਹੋ ਰਹੀ ਹੈ ਲੋਕਾਂ ਦੇ ਵਿੱਚ ਵੀ ਇਹਨਾਂ ਨੇ ਕੀ ਚੇਂਜ ਕਰਨਾ, ਕੀ ਨਹੀਂ ਚੇਂਜ ਕਰਨਾ। ਸੋ ਲਗਾਤਾਰ ਜਿਹੜੀ ਇਹ ਗੱਲਾਂ ਹੋ ਰਹੀਆਂ ਨੇ, ਜਿਵੇਂ ਅਰੁਣ ਗੋਵਿਲ ਆ ਜਿਹੜੇ, ਇਹਨਾਂ ਨੇ ਕਿਹਾ ਕਿ ਜਿਹੜੇ ਆਪਣੇ ਮੇਰਠ ਤੋਂ ਚੋਣ ਲੜ ਰਹੇ ਨੇ BJP ਦੇ ਵੱਲੋਂ, ਤੇ ਜਿਹੜਾ ਰਮਾਇਣ ਦੇ ਵਿੱਚ ਇਹਨਾਂ ਨੇ ਰਾਮ ਦਾ ਕਿਰਦਾਰ ਨਿਭਾਇਆ ਸੀ ਪੂਰੀ, ਸਾਨੂੰ ਸਾਰਿਆਂ ਨੂੰ ਯਾਦ ਆ ਉਹ, ਤੇ ਉਹਦੇ ਚੱਲਦੇ ਇਹਨਾਂ ਨੇ ਕਿਹਾ ਕਿ ਜਿਹੜੇ ਪ੍ਰਧਾਨ ਮੰਤਰੀ ਮੋਦੀ ਆ ਬਿਨਾਂ ਕਿਸੇ ਵਜ੍ਹਾ ਤੋਂ ਕੋਈ ਗੱਲ ਨਹੀਂ ਕਹਿੰਦੇ, ਤੇ ਇਹਨਾਂ ਨੇ ਕਿਹਾ ਕਿ ਟਾਈਮ ਦੇ ਨਾਲ ਜਿਹੜੀਆਂ ਚੇਂਜਸ ਹੋਣੀਆਂ ਜ਼ਰੂਰੀ ਹੁੰਦੀਆਂ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਜਿਹੜੀ ਆ ਪਾਰਟੀ ਦੇ ਵਿੱਚੋਂ ਸੰਵਿਧਾਨ ਨੂੰ ਬਦਲਣ ਦੇ ਜਾਂ ਉਹਦੇ ਵਿੱਚ ਕੁਝ ਬਦਲਾਵਾਂ ਦੀਆਂ ਜਿਹੜੀਆਂ ਗੱਲਾਂ ਆ ਰਹੀਆਂ ਨੇ, ਸੋ ਇਹਨਾਂ ਦਾ ਇਸ ਤਰੀਕੇ ਦਾ ਬਿਆਨ ਸੀਗਾ। ਕਰਨਾਟਕ ਤੋਂ ਐਮਪੀ ਨੇ ਅਨੰਤ ਹੇਗੜੇ ਸਾਹਿਬ, ਅਯੋਧਿਆ ਦੇ ਜਿਹੜੇ ਉਮੀਦਵਾਰ ਨੇ ਭਾਜਪਾ ਦੇ, ਉਹਨਾਂ ਨੇ ਵੀ ਜਿਹੜਾ ਬਾਰ-ਬਾਰ ਇਸ ਤਰੀਕੇ ਦੀਆਂ ਗੱਲਾਂ ਕੀਤੀਆਂ ਸੰਵਿਧਾਨ ਦੇ ਵਿੱਚ ਬਦਲਾਵ ਦੀਆਂ ਜਾਂ ਸੰਵਿਧਾਨ ਨੂੰ ਜਿਹੜਾ ਵੀ ਉਹਦੇ ਵਿੱਚ ਚੇਂਜਸ ਕੀ ਜਿਹੜਾ BJP ਵੱਲੋਂ ਕੁਝ ਕੀਤੇ ਜਾ ਸਕਦੇ ਆ। ਲਾਲੂ ਪ੍ਰਸਾਦ ਯਾਦਵ ਨੇ ਜਿਹੜੇ, ਉਹਨਾਂ ਨੇ ਕਿਹਾ ਕਿ ਤੁਸੀਂ ਹੁੰਦੇ ਕੌਣ ਹੋ ਭਾਈ, ਤੁਸੀਂ ਕੌਣ ਹੁੰਦੇ ਹੋ ਤੁਸੀਂ ਸੰਵਿਧਾਨ ਮੁਲਕ ਦਾ ਚੇਂਜ ਕਰਨ ਵਾਲੇ? ਤੁਹਾਨੂੰ ਪ੍ਰੋਬਲਮ ਕੀ ਹੈ ਕਿ ਜੇਕਰ ਇਹ ਸੰਵਿਧਾਨ ਜਿਹੜਾ ਗਰੀਬਾਂ ਦੀ ਜਾਂ ਜਿਹੜੇ ਆ ਉਹ ਲੋਕਾਂ ਦੀ, ਗਰੀਬ ਲੋਕ ਆ ਜਿਹੜੇ ਭਾਰਤ ਦੇ, ਉਹਨਾਂ ਦੀ ਜੇਕਰ ਇਹ ਸੁਰੱਖਿਆ ਕਰਦਾ, ਰੱਖਿਆ ਕਰਦਾ, ਤਾਂ ਤੁਹਾਨੂੰ ਕੀ ਸਮੱਸਿਆ ਆ? ਜਾਂਦੇ ਜਾਂਦੇ ਜਿਹੜੀ ਆ ਈਰਾਨ ਦੇ ਮਸਲੇ ਤੇ ਗੱਲ ਕਰੀਏ, ਜਿਹੜਾ ਈਰਾਨ ਦਾ ਤੇ ਇਜ਼ਰਾਈਲ ਦਾ ਇਸ ਸਮੇਂ ਮਸਲਾ ਆ, ਪਰ ਈਰਾਨ ਨੇ ਜੀ ਇਜ਼ਰਾਈਲ ਦੇ ਉੱਤੇ 300 ਤੋਂ ਜ਼ਿਆਦਾ ਜਿਹੜੇ ਡਰੋਨਸ ਤੇ ਮਿਜ਼ਾਈਲਾਂ ਦਾਗੀਆਂ ਸੀਗੀਆਂ, ਉਹਨੂੰ ਰੋਕ ਲਿਆ ਗਿਆ, ਉਹਨਾਂ ਨੂੰ ਸਾਰੀਆਂ ਨੂੰ ਜਿਹੜਾ ਨਾਕਾਮਯਾਬ ਬਣਾ ਦਿੱਤਾ ਗਿਆ ਤੇ ਉਹਦੇ ਵਿੱਚ USA ਨੇ ਵੀ ਜਿਹੜਾ ਇਜ਼ਰਾਈਲ ਦੀ ਮਦਦ ਕੀਤੀ ਤੇ ਨਾਲ ਦੀ ਨਾਲ UK ਨੇ ਵੀ ਕੀਤੀ ਹੈ। ਤੇ ਇਹ ਵੀ ਦੱਸਦੇ ਆ ਕਿ ਜਿਹੜੀਆਂ ਨਾਲ ਦੀਆਂ ਕੰਟਰੀਜ਼ ਨੇ, ਸਾਊਦੀ ਅਰੇਬੀਆ ਆ ਜਾਂ ਜਾਰਡਨ ਹੈ, ਇਹਨਾਂ ਨੇ ਵੀ ਇਜ਼ਰਾਈਲ ਦੀ ਜਿਹੜੀ ਇਸ ਸੁਰੱਖਿਆ ਦੇ ਵਿੱਚ ਮਦਦ ਕੀਤੀ। ਇਹਦੇ ਵਿੱਚ ਜਿਹੜਾ ਵੈਸਟਰਨ ਲੀਡਰਸ ਨੇ, ਉਹਨਾਂ ਦੇ ਵੱਲੋਂ ਜਿਹੜਾ ਇਜ਼ਰਾਈਲ ਨੂੰ ਇਹ ਕਿਹਾ ਜਾ ਰਿਹਾ ਕਿ ਦੇਖੋ ਜੀ, ਤੁਹਾਡੀ ਜਿੱਤ ਹੋ ਗਈ ਹੈ, ਤੁਸੀਂ ਜਿਹੜਾ ਇਹਨਾਂ ਨੂੰ ਡਰੋਨਸ ਨੂੰ ਆਪਣੇ ਉੱਤੇ ਜਿਹੜਾ ਤੁਹਾਡੇ ਉੱਤੇ ਹਮਲਾ ਹੋਇਆ, ਤੁਸੀਂ ਇਹਨਾਂ ਨੂੰ ਰੋਕ ਲਿਆ ਤੇ ਤੁਸੀਂ ਇਸ ਆਪਣੀ ਜਿੱਤ ਨੂੰ ਲੈ ਕੇ ਇਸੇ ਤਰੀਕੇ ਨਾਲ ਤੁਸੀਂ ਇਹਨੂੰ ਆਪਣੀ ਝੋਲੀ ਵਿੱਚ ਪਾਓ ਤੇ ਤੁਸੀਂ ਇਹਦਾ ਬਈ ਇਹਨੂੰ ਬੰਦ ਕਰ ਦਿਓ, ਇਹਨੂੰ ਐਸਕੇਲੇਸ਼ਨ ਨੂੰ ਹੋਰ ਨਾ ਵਧਾਓ। ਬਾਰ-ਬਾਰ UN ਦੇ ਵੱਲੋਂ ਵੀ, ਸਾਰੀਆਂ ਵੈਸਟਰਨ ਕੰਟਰੀਜ਼ ਦੇ ਵੱਲੋਂ ਤਕਰੀਬਨ ਇਹੀ ਕਿਹਾ ਜਾ ਰਿਹਾ ਕਿ ਹੁਣ ਤੁਸੀਂ ਇਸ ਹਮਲੇ ਨੂੰ ਸਕਸੈਸਫੁਲੀ ਰੋਕ ਲਿਆ। ਈਰਾਨ ਦਾ ਇਹ ਕਹਿਣਾ ਕਿ ਅਸੀਂ ਕਰ ਲਿਆ ਜੋ ਕਰਨਾ ਸੀ, ਜਿਹੜਾ ਡਮਾਸਕਸ ਦੇ ਅੰਦਰ ਸਾਡੀ ਜਿਹੜੇ ਆ ਕੌਂਸਲੇਟ ਦੇ ਉੱਤੇ ਹਮਲਾ ਹੋਇਆ ਸੀ, ਅਸੀਂ ਉਸ ਦਾ ਜਵਾਬ ਦੇ ਦਿੱਤਾ, ਅਸੀਂ ਹੋਰ ਕੁਝ ਨਹੀਂ ਕਰਨਾ, ਪਰ ਜੇਕਰ ਸਾਡੇ ਉੱਤੇ ਇਸ ਦੇ ਜਵਾਬ ਦੇ ਵਿੱਚ ਕੋਈ ਕਾਰਵਾਈ ਹੋਈ ਤਾਂ ਅਸੀਂ ਇਹਦਾ ਜਵਾਬ ਦੁੱਗਣੀ ਤੀਵਰਤਾ ਦੇ ਨਾਲ ਦਵਾਂਗੇ। ਉਧਰੋਂ USA ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਜੇਕਰ ਇਜ਼ਰਾਈਲ ਨੇ ਇਹਦਾ ਜਵਾਬ ਦੇਣਾ ਤਾਂ ਅਸੀਂ ਉਹਦੇ ਵਿੱਚ ਸ਼ਾਮਿਲ ਨਹੀਂ ਹੋਣਾ। ਸੋ ਇਹ ਹੁਣ ਇਜ਼ਰਾਈਲ ਨੇ ਸੋਚਣਾ ਕਿ ਕੀ ਉਹਨਾਂ ਨੇ ਈਰਾਨ ਦਾ ਇਸ ਕੋਈ ਜਵਾਬ ਦੇਣਾ ਜਾਂ ਹਜੇ ਉਹਨਾਂ ਨੇ ਇਹਨੂੰ ਥੋੜ੍ਹਾ ਜਿਹਾ ਠੰਡੇ ਬਸਤੇ 'ਚ ਕਰਨਾ, ਤਾਂ ਜਿਹੜਾ ਆਹ ਗਾਜ਼ਾ ਵਾਲਾ ਮਸਲਾ ਆ ਇਹਨੂੰ ਸੁਲਝਾਉਣਾ। ਆਪਾਂ ਲਗਾਤਾਰ ਤੁਹਾਡੇ ਨਾਲ ਖਬਰਾਂ ਪਹੁੰਚਾਉਂਦੇ ਰਵਾਂਗੇ ਜੀ, ਤੇ YouTube ਤੋਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਜੇਕਰ TikTok ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਕਿ ਤੁਸੀਂ ਕੀ ਸੋਚਦੇ ਹੋ। ਬਹੁਤ ਧੰਨਵਾਦ।